हम लोग क्या चाहते हैं? 7 महीने से तो कुत्ते की तरह धक्के खाए हैं। 8 सितंबर को बुलडोजर चला है, उसके बाद कुत्ते से भी बदतर जिंदगी हम जिए।
ਧੱਕੇ ਖਾਂਦੇ ਆ। ਅਸੀਂ ਚੁੱਕ ਚੁਕਈਆ ਕਰਦੇ ਰਹੇ, ਕਦੀ ਇੱਧਰ, ਕਦੀ ਬਾਹਰ, ਕਦੀ ਅੰਦਰ, ਸੜਕਾਂ ਤੱਕ ਸਾਨੂੰ ਰੁਲਣਾ ਪਿਆ ਉੱਧਰ ਜਾ ਕੇ। ਤੇ ਅੱਜ ਮਾਨਯੋਗ ਮੈਡਮ ਜੀ ਨੇ ਆ ਕੇ ਸਾਨੂੰ 29 ਤਰੀਕ ਨੂੰ ਢੁਕਵੀਂ ਜਗ੍ਹਾ ਦੇਤੀ, ਇਹਨੂੰ ਸਵਾਰਿਆ, ਸਾਰਾ ਕੁਝ ਕਰਦੇ ਪਏ ਆ। 7 ਮਹੀਨੇ ਤੋਂ ਕਿਹਨੇ ਬਾਤ ਨਾ ਪੁੱਛੀ ਸਾਡੀ, ਲੇਕਿਨ ਹੁਣ ਜਦੋਂ ਆਪਾਂ ਸਾਰਾ ਕੁਝ ਸਵਾਰ ਕੇ ਬਹਿ ਗਏ ਆ, ਸਾਡੇ ਨਾਲ ਜਿੰਨੇ ਵੀ ਮੈਂਬਰ ਹੈਗੇ ਨੇ ਸਭ ਬਹਿ ਗਏ ਨੇ ਜਿਹੜੇ ਅੱਡਾ ਲਗਾਉਂਦੇ ਨੇ ਫੜੀ ਵਾਲੇ, ਤੇ ਹੁਣ ਸਾਨੂੰ ਸ਼ਰਾਰਤੀ ਅਨਸਰ ਜਿਹੜੇ ਹੈਗੇ
ਮੇਨ ਗਲੀ ਆ ਜਿਹੜੀ ਆਪਾਂ ਜਿਹੜੀ 20 ਫੁੱਟ ਜਗ੍ਹਾ ਛੱਡੀ ਜੇ, ਇਹ ਹਰ ਅੱਡੇ ਨੂੰ ਕਾਰਨਰ ਲੱਗਦਾ ਜੇ। ਇੱਥੋਂ ਆਹ ਕਿੰਨੇ ਫੁੱਟ ਦਾ ਰਸਤਾ ਜੀ ਹਰ ਵਿਚਲੀ?
ਉਹ ਵੀ 20 ਫੁੱਟ ਹੈ।
ਆਹ ਫਿਰ ਗਾੜੀ 20 ਫੁੱਟ ਦਾ ਬਾਜ਼ਾਰ ਜੀ, ਉਧਰ ਨੂੰ ਫਿਰ 10 ਫੁੱਟ ਦਾ ਵਿੱਚ ਬਾਜ਼ਾਰ ਦਿੱਤਾ ਜੀ। ਇਹ ਹਰ ਅੱਡੇ ਨੂੰ ਕਾਰਨਰ ਲੱਗਦੀ ਜੇ, ਹਰ ਅੱਡੇ ਦੇ ਪਿੱਠ ਨਾਲ ਪਿੱਠ ਦੋ ਦੋ ਅੱਡਿਆਂ ਕਰਕੇ ਹੈਗੀ, ਇੱਕ ਦਾ ਮੂੰਹ ਇੱਧਰ ਆ ਤੇ ਇੱਕ ਦਾ ਉੱਧਰ ਆ। ਫਿਰ ਜਿਹੜੇ ਸੜਕ ਦੇ ਉੱਤੇ ਕਿਸੇ ਦਾ ਮੂੰਹ ਨਹੀਂ ਖੁੱਲ੍ਹਾ। ਪਿਛਲੇ ਪਾਸੇ ਲੈਟਰਿਨ, ਬਾਥਰੂਮ ਤੇ ਪਾਣੀ ਦਾ ਪਿੱਛੇ ਸੁਵਿਧਾ ਸਾਰੀ ਹੈਗੀ ਜੀ। ਲਾਈਟਿੰਗ ਦੀ ਉੱਤੇ ਸਾਰੀ ਚੱਲ ਰਿਹਾ ਜੀ, ਉੱਤੇ ਲੱਗ ਗਈਆਂ। ਕੋਈ ਮਾਰਕੀਟ ਕਮੇਟੀ ਦੇਣ ਡੇ ਵੀ ਇੱਕ ਦੋ ਦਿਨਾਂ ਜਿੱਥੇ ਨਹੀਂ ਲੱਗੀਆਂ ਉਹ ਵੀ ਆਪਾਂ
ਨਹੀਂ ਨਹੀਂ, ਇੱਥੇ ਬਹੁਤ ਵਧੀਆ ਹੈਗਾ ਭਾਜੀ, ਇੱਥੇ ਸਾਰੇ ਬੰਦੇ ਹਮ ਲੋਗ ਬਹੁਤ ਖੁਸ਼ ਹੈਗੇ, ਇੱਥੇ ਬਹੁਤ ਵਧੀਆ ਹੈਗਾ।
ਕਿ ਕੁਝ ਸ਼ਰਾਰਤੀ ਅਨਸਰਾਂ ਕਰਕੇ ਆਪਾਂ ਮੰਡੀ ਬੰਦ ਨਹੀਂ ਕਰਨੀ, ਮੰਡੀ ਚਾਲੂ ਰਹੇਗੀ ਤੇ ਰੋਜੀ ਰੋਟੀ ਸਾਰੇ ਗਰੀਬ ਉੱਥੋਂ ਕਮਾ ਕੇ ਖਾਣਗੇ।
ਜਦੋਂ ਮੰਡੀ ਜਦੋਂ ਤੋੜਨ ਹਾਂ, ਜਿੱਦਣ ਮੰਡੀ ਤੋੜਨ ਆਉਂਦੇ ਨੇ, ਫੜੀਆਂ ਨੂੰ ਉਠਾਉਣ ਆਉਂਦੇ, ਉਦਣ ਹੜਤਾਲ ਨਹੀਂ ਕਰਦੇ।
ਇਸ ਦਿਨ ਨੂੰ ਹੜਤਾਲ ਨਹੀਂ ਕਰਾਂਗੇ।
ਹੁਣ ਮੰਡੀਆਂ ਫੜੀਆਂ ਨੂੰ ਬਹਾਤਾ ਵਾ ਤੇ ਹੁਣ ਹੜਤਾਲ ਕਰਦੇ ਨੇ। ਜਦ ਕਿ ਉਹਨਾਂ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ ਕਿ ਸਾਰਿਆਂ ਨੂੰ ਵਧੀਆ ਜਗ੍ਹਾ ਮਿਲ ਗਈ, ਢੁਕਵੀਂ ਜਗ੍ਹਾ ਮਿਲ ਗਈ।
ਠੀਕ ਹੈ ਜੀ, ਹੋਰ?
ਐਤਵਾਰ ਦਾ ਦਿਨ ਹੋਣ ਕਰਕੇ ਕੁਝ ਆੜ੍ਹਤੀ ਭਰਾ ਅੱਜ ਨਹੀਂ ਆ ਪਾਏ, ਕਿਉਂਕਿ ਅੱਜ ਐਤਵਾਰ ਛੁੱਟੀ ਦਾ ਦਿਨ ਸੀ। ਤੇ ਇਹ ਜਿੰਨੇ ਵੀ ਬਹਿਣੇ ਇੱਥੇ 100 ਦੇ ਕਰੀਬ ਆੜ੍ਹਤੀ ਹੁਣ ਇੱਥੇ ਜਮ੍ਹਾਂ ਨੇ ਤੇ ਸਾਰੇ ਹੀ ਸਮਰਥਨ ਦੇ ਰਹੇ ਆ। ਤੇ ਕੁਝ ਫੋਨ ਕਾਲ ਵੀ ਆ ਗਏ ਜਿਹੜੇ ਅੱਜ ਨਹੀਂ ਆ ਪਏ, ਸ਼ਾਹ ਜੀ ਵੀ ਅੱਜ ਅਸੀਂ ਆ ਨਹੀਂ ਸਕੇ, ਪਰ ਆਪਾਂ ਤੁਹਾਡੇ ਨਾਲ ਆ, 20 ਤਰੀਕ ਨੂੰ ਸੌਦਾ ਮੰਗਵਾਵਾਂਗੇ ਤੇ ਵੇਚਾਂਗੇ।
ਮੰਡੀ ਨਹੀਂ, ਫਰੂਟ ਮੰਡੀ ਵੀ ਟੋਟਲ ਨਾਲ ਆ ਜੀ। ਉਹਨਾਂ ਵੱਲੋਂ ਵੀ ਇਹ ਕਾਲ ਆਈ ਆ ਕਿ ਅਸੀਂ ਬੰਦ ਦੇ ਵਿੱਚ ਨਹੀਂ ਹੈਗੇ। ਇਸ ਕਰਕੇ ਪੂਰੀ ਸਬਜ਼ੀ ਮੰਡੀ, ਫਰੂਟ ਮੰਡੀ, ਸਾਰਾ ਕੁਝ ਬਿਲਕੁਲ ਖੁੱਲ੍ਹਾ ਰਹੂਗਾ, ਕੋਈ ਵੀ ਬੰਦ ਕਰਨ ਦੇ ਹੱਕ 'ਚ ਨਹੀਂ ਹੈਗਾ। ਆੜ੍ਹਤੀ ਭਰਾ ਇਕੱਠੇ। ਸਭ ਤੋਂ ਪਹਿਲਾਂ ਮੈਂ ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਦਾ ਧੰਨਵਾਦ ਕਰਦਾ। ਸਮੂਹ ਸਬਜ਼ੀ ਮੰਡੀ ਵੱਲੋਂ ਸਾਰੇ ਆੜ੍ਹਤੀਆਂ ਭਰਾਵਾਂ ਵੱਲੋਂ ਗੁਰੂ ਰਾਮਦਾਸ ਦਾ ਕੋਟਨ ਕੋਟਨ ਧੰਨਵਾਦ ਆ ਕਿ ਜਿਨ੍ਹਾਂ ਨੇ ਇੱਕ ਬਹੁਤ ਹੀ ਲਟਕਦਾ ਮਸਲਾ ਗੁਰੂ ਰਾਮਦਾਸ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਵਿੱਚ ਖਲੋ ਕੇ ਸਹਾਈ ਕੀਤਾ। ਸਾਡਾ ਨਾ ਕੋਈ ਮੰਡੀ ਦੇ ਵਿੱਚ ਫੜੀਆਂ ਦਾ ਥੋੜ੍ਹਾ ਮਸਲਾ ਸੀ, ਜਿਹੜਾ ਕਿ ਅੱਜ ਗੁਰੂ ਰਾਮਦਾਸ, ਗੁਰੂ ਤੇਗ ਬਹਾਦਰ ਦੀ ਨਗਰੀ ਨੇ ਆਪ ਵਿੱਚ ਖਲੋ ਕੇ ਕੀਤਾ। ਇਹ ਮਸਲਾ ਸਾਡਾ ਲਟਕਦਾ ਲਟਕਦਾ ਸੀਐਮ ਸਾਹਿਬ ਤੱਕ ਪਹੁੰਚ ਗਿਆ ਸੀ।
ਮਸਲਾ ਹੈ ਕੀ ਤੁਹਾਡਾ ਇਹ?
ਮਸਲਾ ਸਾਡਾ ਜੀ, ਮੰਡੀ ਦੇ ਵਿੱਚ ਮੇਨ ਫੜੀਆਂ ਨੂੰ ਕੋਈ ਜਗ੍ਹਾ ਨਹੀਂ ਸੀ ਮਿਲ ਰਹੀ।
ਕਦੋਂ ਤੋਂ ਇਹ?
2004 ਤੋਂ ਜੋ ਮੰਡੀ ਸ਼ਿਫਟ ਹੋਈ ਆ, ਇਹ ਫੜੀਏ ਵਿਚਾਰੇ ਟੱਪਰੀਵਾਸ ਵਾਂਗੂ ਕਦੀ ਕਿਤੇ ਬਹਿੰਦੇ ਸੀ, ਕਦੀ ਕਿਤੇ ਬਹਿੰਦੇ ਸੀ। ਜਿਹੜੀ ਸਰਕਾਰ ਆ ਜਾਂਦੀ ਸੀ, ਉਹ ਇਹਨੂੰ ਚੁੱਕ ਕੇ ਅੱਜ ਇੱਥੇ ਬਹਾਲਤਾ, ਕੱਲ੍ਹ ਉੱਥੇ ਬਹਾਲਤਾ। ਇਹਨਾਂ ਨੂੰ ਲਗਭਗ 20 ਸਾਲ ਤੋਂ ਐਵੇਂ ਹੀ ਰਿਹਾ। ਹੁਣ 1 ਸਾਲ ਤੋਂ ਇਹ ਬਿਲਕੁਲ ਬੇਘਰ ਹੋ ਕੇ ਬੈਠ ਗਏ ਸੀ।
ਤੇ ਹੁਣ ਇਹ ਸਰਕਾਰ ਨੇ, ਮੌਜੂਦਾ ਸਰਕਾਰ ਨੇ, ਇਹ ਸਾਰਾ ਕੁਝ ਸੀਐਮ ਸਾਹਿਬ ਦੀ ਦਖਲਅੰਦਾਜ਼ੀ ਹੇਠ ਹੀ ਹੋਇਆ ਵਾ। ਉਹਨਾਂ ਨੇ ਹੀ ਐਮਐਲਏ ਜੀਵਨਜੋਤ ਕੌਰ ਦੀ ਡਿਊਟੀ ਲਾਈ ਸੀ ਕਿ ਇੱਕ ਗਰੀਬ ਪਰਿਵਾਰ ਕਿੰਨੇ ਉੱਜੜੇ ਪਏ ਨੇ, ਇਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ, ਵਸਾਏ ਜਾਣ। ਰੋਜੀ ਰੋਟੀ ਦਾ ਮਸਲਾ ਸੀ ਇਹਨਾਂ ਦਾ। ਇਹ ਕੰਮ ਕਰਦੇ ਸੀ। ਇੱਥੇ ਸਾਡੇ ਕੈਬਨਿਟ ਮੰਤਰੀ ਧਾਰੀਵਾਲ ਸਾਹਿਬ ਵੀ ਆਏ ਸੀ, ਉਹਨਾਂ ਦੀ ਵੀ ਇਹ ਦੇਖ ਰੇਖ ਦੇ ਵਿੱਚ ਹੀ, ਉਹ ਵੀ ਚਾਹੁੰਦੇ ਸੀ ਕਿ ਇਹ ਗਰੀਬਾਂ ਦਾ ਘਰ ਵਸਾਇਆ ਜਾਵੇ। ਮੈਂ ਘਰ ਵਸਾਉਣ ਦਾ ਮਕਸਦ ਇਹ ਨਹੀਂ ਕਿ ਇਹਨਾਂ ਨੂੰ ਮਕਾਨ ਬਣਾ ਕੇ ਦਿੱਤੇ, ਇਹਨਾਂ ਨੂੰ ਰੋਜੀ ਰੋਟੀ ਕਮਾਉਣ ਨੂੰ ਇਹਨਾਂ ਨੂੰ ਇੱਕ ਸਾਈਡ ਤੇ ਸਾਰੀ ਮੰਡੀ 'ਚੋਂ ਸੇਫ ਜਗ੍ਹਾ ਦੇ ਕੇ, ਜਿੱਥੇ ਕੋਈ ਟ੍ਰੈਫਿਕ ਦਾ ਮਸਲਾ ਨਹੀਂ, ਕੋਈ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ, ਉਹ ਜਗ੍ਹਾ ਡਿਸਾਈਡ ਕਰਕੇ ਐਮਐਲਏ ਸਾਹਿਬ ਆਪ ਆ ਕੇ ਉਹਨਾਂ ਨੇ ਸਰਕਾਰੀ ਆਪਣੇ ਮਹਿਕਮੇ ਨੂੰ ਭੇਜਿਆ ਇੱਥੇ। ਇਹ ਸੈਕਟਰੀ ਸਾਹਿਬ ਦੀ ਨੌਲੇਜ 'ਚ ਗੱਲ ਆ, ਇਹ ਨਹੀਂ ਹੈਗਾ ਕਿ ਕਿਸੇ ਨੇ ਆਪ ਇਹਨਾਂ ਨੂੰ ਮਤਲਬ ਵੰਡ ਕੇ ਦਿੱਤੇ ਆ। ਮੈਂ ਤੇ ਤਹਿ ਦਿਲੋਂ ਆਪਣੀ ਮੰਡੀ ਵੱਲੋਂ, ਸਮੂਹ ਮੰਡੀ ਦੇ ਆੜ੍ਹਤੀ ਭਰਾ ਤੇ ਫੜੀਆਂ ਵੱਲੋਂ ਇਹ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਵੱਲੋਂ ਕਿ ਕੋਈ ਐਮਐਲਏ ਨੇ ਇੱਕ ਐਡਾ ਵੱਡਾ ਕੰਮ ਕਰਕੇ ਇੱਕ ਗਰੀਬ ਜਨਤਾ ਦਾ ਰੋਜੀ ਰੋਟੀ ਦਾ ਮਸਲਾ ਪੂਰਾ ਕੀਤਾ।
ਮੈਂ ਜੀ, ਮੇਰਾ ਨਾਮ ਗੁਰਸੇਵਕ ਸਿੰਘ ਹੈ। ਮੈਂ ਫਰੂਟ ਐਂਡ ਵੈਜੀਟੇਬਲ ਯੂਨੀਅਨ the member ਹਾਂ ਜੀ। ਜਿਹੜੀ ਇੱਕ ਪ੍ਰਧਾਨ ਸਾਹਿਬ ਦੇ ਪਰਸੋਂ ਦੀ ਡੇਟ 'ਚ ਕੀਤੀ ਆ ਜੀ, 20 ਤਰੀਕ ਨੂੰ ਮੰਡੀ ਬੰਦ ਕਰਨੀ ਹੈ ਜੀ। ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਵੀ 20 ਤਰੀਕ ਨੂੰ ਕੋਈ ਮੰਡੀ ਨਹੀਂ ਬੰਦ ਹੋਊਗੀ, ਸਾਰੇ ਆੜ੍ਹਤੀਏ ਸਾਹਿਬਾਨ ਮੰਗਾਉਣਗੇ ਤੇ ਜ਼ਿਮੀਂਦਾਰ
ਵੱਲਾ, ਦੁਕਾਨ ਨੰਬਰ 54, 56 ਤੇ 118। ਤੇ ਮੈਂ ਨਿਵੇਦਨ ਕਰਦਾ ਹਾਂ, ਸਾਡੀ ਮੰਡੀ ਸਬਜ਼ੀ ਮੰਡੀ ਆਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਮੰਡੀ ਖੋਲ੍ਹਣੀ ਹੈ, ਸਾਡੀ ਕੋਈ ਮੰਡੀ ਦੀ ਹੜਤਾਲ ਨਹੀਂ। ਸਾਡੇ ਜ਼ਮੀਂਦਾਰ ਭਰਾ ਨਾਲ ਸਾਡੇ ਆ, ਕਿਸੇ ਤਰ੍ਹਾਂ ਦੀ ਸਾਨੂੰ ਡਰਨ ਦੀ ਲੋੜ ਕੋਈ ਨਹੀਂ, ਨਾ ਹੀ ਕਿਸੇ ਕੋਲੋਂ ਡਰਨੇ ਆ। ਮੰਡੀ ਸਾਰੀ ਖੁੱਲ੍ਹੀ ਰਹੇਗੀ ਔਰ ਜਿਵੇਂ ਜੋ ਸਾਰੀ ਭਰਾ ਸਾਡੇ ਕੋਲ ਬੈਠੇ ਆ ਔਰ ਬਹੁਤ ਬਹੁਤ ਆਇਆਂ ਦਾ ਧੰਨਵਾਦ।
ਠੀਕ। ਹੋਰ ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਪ੍ਰਤਾਪ ਸਿੰਘ ਹੈ ਜੀ, ਛੋਟਾ ਨਾਂ ਪ੍ਰਿੰਸ ਹੈ ਜੀ।
ਹਾਂਜੀ।
ਪਹਿਲੋਂ ਤੇ ਮੈਡਮ ਮੈਂ ਜੀਵਨਜੀਤ ਕੌਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੀ 5 ਨੰਬਰ ਮੰਡੀ ਦੇ ਵਿੱਚ ਆੜ੍ਹਤ ਆ ਵੱਲਾ ਸਬਜ਼ੀ ਮੰਡੀ 'ਚ।
ਹਾਂਜੀ।
ਸਾਡੇ ਫਾਦਰ ਸਾਹਿਬ ਵੀ ਪਹਿਲੋਂ ਪ੍ਰਧਾਨ ਸਾਹਿਬ ਰਹਿ ਚੁੱਕੇ, ਕਸ਼ਮੀਰ ਸਿੰਘ ਜੀ।
ਹਾਂ।
ਬਾਕੀ ਅਸੀਂ ਤਹਿ ਦਿਲੋਂ ਸਾਰੀ ਮੰਡੀ ਜਿੰਨੀ ਵੀ ਆ ਨਾ, ਆੜ੍ਹਤੀ ਭਰਾ ਸਾਰੇ, ਕੋਈ ਵੀ ਮੰਡੀ ਬੰਦ ਕਰਨ ਦੇ ਹੱਕ 'ਚ ਨਹੀਂ ਹੈਗੇ। ਬਸ ਦੋ ਚਾਰ ਬੰਦੇ ਸ਼ਰਾਰਤੀ ਅਨਸਰ ਹੈਗੇ ਆ ਮੰਡੀ ਦੇ ਵਿੱਚ, ਜਿਹੜੇ ਮੰਡੀ ਨੂੰ ਖਰਾਬ ਕਰਨਾ ਚਾਹੁੰਦੇ ਆ ਤੇ ਮੈਡਮ ਜੀਵਨਜੀਤ ਕੌਰ ਨੂੰ ਥੋੜ੍ਹੀ ਬਦਨਾਮੀ ਦੇਣ ਦੇ ਆ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਮੈਡਮ ਕੋਲ ਗਏ ਹਾਂ, ਉਹਨਾਂ ਨੇ ਸਾਡੀ ਬਹੁਤ ਇੱਜ਼ਤ ਕੀਤੀ ਹੈ ਤੇ ਅਸੀਂ ਮੈਡਮ ਜੀਵਨਜੀਤ ਕੌਰ ਦੇ ਬਿਲਕੁਲ ਨਾਲ ਹੈ, ਕੋਈ ਵੀ ਮੈਡਮ ਦੇ ਖਿਲਾਫ ਨਹੀਂ ਹੈਗਾ ਇੱਥੇ। ਬਸ ਦੋ ਚਾਰ ਬੰਦਿਆਂ ਦੀ ਗੱਲ ਹੈਗੀ ਹੈ।
ਨਹੀਂ ਜੀ, ਮੈਂ Fruit and Vegetable Retail Association the president ਹਾਂ ਜੀ। ਮੰਡੀ ਦੇ ਵਿੱਚ ਕੁਝ ਵਾਹਵਾ 20-25 ਸਾਲਾਂ ਤੋਂ ਚੱਲ ਰਿਹਾ ਫੜੀਆਂ ਦਾ ਮਸਲਾ, ਕਿਸੇ ਨੇ ਅਜੇ ਤੱਕ ਸਟੇਬਲ ਜਗ੍ਹਾ ਨਹੀਂ ਦਿੱਤੀ। ਬਸ ਉਹ ਇੱਥੇ ਬਹਿ ਜਾਓ, ਉੱਥੇ ਬਹਿ ਜਾਓ, ਉੱਥੇ ਬਹਿ ਜਾਓ। ਇੱਕ ਮੈਡਮ ਜੀਵਨਜੋਤ ਕੌਰ ਨੇ, ਜਿਹਨੇ ਬਹੁਤ ਅੱਛਾ ਉਪਰਾਲਾ ਕੀਤਾ, ਇੱਕ ਗਰੀਬਾਂ ਨੂੰ ਬਹਿਣ ਵਾਸਤੇ ਬੜੀ ਢੁਕਵੀਂ ਜਿਹੀ ਜਗ੍ਹਾ ਦਿੱਤੀ ਹੈ, ਜਿਹਦੇ ਬੇਵ ਦੇ ਵਿੱਚ ਜਿੰਨੇ ਵੀ ਆਪਾਂ ਕੋਈ ਸ਼ਰਾਰਤੀ ਬੰਦੇ ਮੰਡੀ ਦੇ ਵਿੱਚ ਹੈਗੇ, ਜਿਹੜੇ ਕਹਿੰਦੇ ਸਾਨੂੰ ਪੁੱਛਿਆ ਤੱਕ ਨਹੀਂ, ਯਾਨੀ ਕਿ ਉਹਨਾਂ ਦਾ ਹਰ ਵਾਰੀ ਇਹੀ ਮੋਟਿਵ ਰਹਿੰਦਾ ਕਿ ਸਾਨੂੰ ਪੁੱਛ ਕੇ ਸਾਰਾ ਕੰਮ ਕੀਤਾ ਜਾਵੇ, ਜਦ ਕਿ ਸਰਕਾਰ ਵੱਲੋਂ ਬੜਾ ਹੀ ਵਧੀਆ ਉਪਰਾਲਾ ਕੀਤਾ ਗਿਆ ਸਹੀ ਜਗ੍ਹਾ ਤੇ ਬਹਾਣ ਦਾ, ਤੇ ਉਹ ਸਲਾਹਨਾਯੋਗ ਆ। ਇਹ ਜਿਹੜਾ